ਹਾਂਜੀ ਸਰ, ਕੀ ਨਾਮ ਹੈ ਸਰ ਆਪਣਾ, ਕੀ ਕਹੋਗੇ ਸਰ?
ਮੇਰਾ ਨਾਮ ਬਲਵੰਤ ਸਿੰਘ ਹੈ ਜੀ। ਵਾਰਡ ਨੰਬਰ 14 ਤੋਂ ਮੈਂ ਪਾਰਟੀ ਵੱਲੋਂ ਟਿਕਟ ਦਿੱਤੀ ਹੈ ਜੀ, ਆਮ ਆਦਮੀ ਪਾਰਟੀ ਤੋਂ। ਤੇ ਸਭ ਤੋਂ ਪਹਿਲਾਂ ਮੈਂ ਸਾਡੇ ਸੁਪਰੀਮੋ ਆਮ ਆਦਮੀ ਪਾਰਟੀ ਦੇ ਸ੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ, ਸਾਡੇ ਬਹੁਤ ਹੀ ਹਰਮਨ ਪਿਆਰੇ ਮੰਤਰੀ ਜੀ ਸਰਦਾਰ ਹਰਦੀਪ ਸਿੰਘ ਜੀ ਮੁੱਡੀਆਂ ਤੇ ਸਾਡੀ ਜ਼ਿਲ੍ਹੇ ਦੀ ਤੇ ਪੰਜਾਬ ਦੀ ਹਾਈ ਕਮਾਂਡ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਇੱਕ ਨਿਮਾਣੇ ਜਿਹੇ ਵਰਕਰ ਨੂੰ ਟਿਕਟ ਦੇ ਕੇ ਨਵਾਜਿਆ ਤੇ ਮੈਂ ਤਹਿ ਦਿਲੋਂ ਪਾਰਟੀ ਦਾ ਇੱਕ ਵਾਰ ਫਿਰ ਧੰਨਵਾਦ ਕਰਦਾ।
ਆਮ ਆਦਮੀ ਪਾਰਟੀ ਨੇ ਤੁਹਾਨੂੰ ਟਿਕਟ ਦੇ ਕੇ ਚੋਣ ਮੈਦਾਨ ਦੇ ਵਿੱਚ ਉਤਾਰਿਆ। ਵਾਰਡ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਨੇ, ਕਿਹੜੇ ਕਿਹੜੇ ਕੰਮ ਨੇ ਔਰ ਕਿਸ ਤਰ੍ਹਾਂ ਜਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਵਿਕਾਸ ਕਰੋਗੇ?
ਵਾਰਡ ਦੇ ਵਿੱਚ ਬਹੁਤ ਜ਼ਿਆਦਾ ਕੰਮ ਨੇ ਜੀ। ਇੱਕ ਤਾਂ ਜਿਹੜਾ ਸਾਡਾ ਵਾਰਡ ਆ, ਤਕਰੀਬਨ 14 ਨੰਬਰ ਕਲੋਨੀ ਹੈ, ਇਹਦੇ ਵਿੱਚ ਜਿਹੜੇ ਕੁਝ ਘਰ ਨੇ ਉਹ ਨਗਰ ਪੰਚਾਇਤ ਦੀ ਜਿਹੜੀ ਜ਼ਮੀਨ ਆ ਉਹਨਾਂ ਦੇ ਵਿੱਚ ਵਸੇ ਹੋਏ ਨੇ। ਪੰਚਾਇਤ ਦੀ ਪਹਿਲਾਂ ਜ਼ਮੀਨ ਹੁੰਦੀ ਸੀ ਉਹ, ਉਹਨਾਂ ਦੇ ਵਿੱਚ ਕੋਈ ਵੀ ਮਾਲਕੀ ਦੇ ਕਾਗਜ਼ ਕਿਸੇ ਕੋਲ ਨਹੀਂ ਹੈਗੇ। ਇਹ ਬਹੁਤ ਤਰਾਸਦੀ ਦੀ ਗੱਲ ਆ, ਕਿਉਂਕਿ ਬੜੀਆਂ ਸਰਕਾਰਾਂ ਆਈਆਂ, ਬੜੀਆਂ ਚਲੀਆਂ ਗਈਆਂ, ਉਹਨਾਂ ਨੇ ਬੜੇ ਵਾਅਦੇ ਕੀਤੇ ਜੀ, ਤੁਹਾਡਾ ਆਹ ਕਰ ਦਾਂਗੇ, ਉਹ ਕਰ ਦਾਂਗੇ, ਪਰ ਕਿਸੇ ਨੇ ਨਹੀਂ ਕੀਤਾ।
ਨਾਮ ਕਰਾਂਗੇ।
ਪਰ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਜਿਹੜੀ ਕਿ ਆਮ ਲੋਕਾਂ ਦੀ ਸਰਕਾਰ ਆ, ਤੇ ਉਹ ਆਮ ਆਦਮੀ ਪਾਰਟੀ ਦੇ ਅਸੀਂ ਮੰਤਰੀ ਸਾਹਿਬ ਦੇ ਵੀ ਧਿਆਨ ਦੇ ਵਿੱਚ ਲਿਆਂਦੀ ਆ ਗੱਲ, ਕਿਉਂਕਿ ਹੁਣ ਮੰਤਰੀ ਸਾਹਿਬ ਮਾਲ ਮੰਤਰੀ ਨੇ ਤੇ ਮੰਤਰੀ ਵੀ ਨੇ, ਸਰਕਾਰ ਵੀ ਆਪਣੀ ਆ। ਉਹ ਕਹਿੰਦੇ ਪਹਿਲ ਦੇ ਆਧਾਰ ਤੇ ਅਸੀਂ ਇਹ ਜਿਹੜੇ ਕੰਮ ਨੇ ਹੋਣ ਵਾਲੇ ਕਲੋਨੀਆਂ ਦੇ ਵਿੱਚ, ਜਿਵੇਂ ਆਪਾਂ ਨੂੰ ਮਾਲਕੀ ਦੇ ਜੇ ਹੱਕ ਮਿਲ ਜਾਣਗੇ ਤਾਂ ਸਭ ਤੋਂ ਵੱਡਾ ਕੰਮ ਆ, ਇਹ ਤੋਂ ਵੱਡਾ ਕੋਈ ਕੰਮ ਨਹੀਂ ਹੈ।
ਕਿੰਨਾ ਕੁ ਏਰੀਆ ਹੈ, ਕਿੰਨੀ ਕੁ ਵੋਟ ਹੈ ਇਹਦੇ ਵਿੱਚ ਵਾਰਡ?
ਇਹ ਤਕਰੀਬਨ 1000 ਵੋਟ ਆ ਜੀ, ਤੇ ਏਰੀਆ ਇੱਥੋਂ ਆ ਸਾਰਾ ਪ੍ਰੇਮ ਕਲੋਨੀ ਚਲੇ ਜਾਂਦਾ, ਥੋੜਾ ਜਿਹਾ ਪਿੰਡ ਆਨੰਦਪੁਰ ਦੇ ਵਿੱਚ ਦੋ ਤਿੰਨ ਗਲੀਆਂ ਹੈਗੀਆਂ ਜੀ।
ਵਾਰਡ ਦੇ ਵਿੱਚ ਇੱਕ ਪਾਰਕ ਵੀ ਹੈ ਵੱਡੀ।
ਹਾਂਜੀ, ਪਾਰਕ ਵੀ ਹੈ।
ਉਹ ਕਿੰਨੀ ਕੁ ਹੈ, ਕਿਸ ਤਰ੍ਹਾਂ ਜਿਹੜੀ ਪਾਰਕ ਹੈ ਬਣੇਗੀ ਤੇ ਉਹ ਕਿਸ ਤਰ੍ਹਾਂ ਦਾ ਹੈਗਾ?
ਉਹ ਵਧੀਆ ਜੀ, ਪਹਿਲਾਂ ਟੋਭਾ ਹੁੰਦਾ ਸੀ ਉੱਥੇ ਤੇ ਉਹ ਵਧੀਆ ਕੰਮ ਹੋਇਆ ਉਹਦੇ ਵਿੱਚ, ਕਿਉਂਕਿ ਟੋਭੇ ਦੇ ਉੱਤੇ ਪਾਰਕ ਬਣ ਗਈ ਹੈਗੀ। ਹੁਣ ਉਹਦੇ ਪਾਰਕ ਦੇ ਵਿੱਚ ਵੀ ਇੱਕ ਮਾਲੀ ਰੱਖਿਆ ਹੈਗਾ ਤੇ ਉਹਦੀ ਪ੍ਰੋਪਰ ਸਾਰਾ ਮਤਲਬ ਜਿਹੜੀ ਹੈਗੀ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ ਤੇ ਲੋਕ ਬਾਹਰੋਂ ਆ ਕੇ ਸਾਹਨੇਵਾਲ ਤੋਂ, ਹੋਰ ਅਨੰਦਪੁਰ ਦੇ ਪਿੰਡ ਦੇ ਸਾਰੇ ਸੈਰ ਕਰਦੇ ਆ। ਬਹੁਤ ਵਧੀਆ ਮਤਲਬ ਬਣੀ ਬਣੀ ਹੈ ਚੀਜ਼।
ਠੀਕ ਆ, ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਰੇ ਹੋ ਵਾਰਡ ਵਾਸੀਆਂ ਨੂੰ ਕਿਸ ਤਰ੍ਹਾਂ ਅਪੀਲ ਕਰਦੇ ਹੋ, ਕੀ ਕਹੋਗੇ ਵਾਰਡ ਵਾਸੀਆਂ ਨੂੰ?
ਜੀ। ਦੇਖੋ ਜੀ, ਮੈਂ ਵਾਰਡ ਵਾਸੀਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਹੜੇ ਕਿ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ, ਜਿਵੇਂ ਭਾਈ ਸਾਹਿਬ ਨੇ ਮੇਰੇ ਸਾਡੇ ਸਤਪਾਲ ਸੱਤਾ ਜੀ, ਇਹ ਵੀ ਸਾਡੀ ਪਾਰਟੀ ਦੇ ਵਿੱਚ ਸੀਗੇ, ਅਸੀਂ ਦਾਅਵੇਦਾਰ ਸਾਰੇ ਹੀ ਸੀਗੇ। ਚਲੋ ਪਾਰਟੀ ਨੇ ਇੱਕ ਨੂੰ ਟਿਕਟ ਦਿੱਤੀ ਆ, ਇਹਨਾਂ ਦਾ ਸਾਰਿਆਂ ਦਾ ਮੇਰੇ ਨਾਲ ਮੇਰੇ ਹੱਥਾਂ 'ਚ ਸਪੋਰਟ ਆ ਸਾਰੀ, ਮਤਲਬ ਜਿਹੜੇ ਵਾਰਡ ਦੇ ਵਿੱਚ ਬੰਦੇ ਨੇ ਉਹ ਸਾਰੇ ਮੇਰੀ ਸਪੋਰਟ ਦਿੱਤੇ ਨੇ ਤੇ ਖਾਸ ਤੌਰ ਤੇ ਇਹਨਾਂ ਦਾ ਮੈਂ ਜ਼ਿਕਰ ਕਰਦਾ ਕਿਉਂਕਿ ਨਾਲ ਮੇਰੇ ਚੱਲਦੇ ਆ ਹਰ ਵਾਰ।
ਵਾਰਡ ਵਾਸੀਆਂ ਨੂੰ ਸਰ ਕੀ ਕਹਿਣਾ ਚਾਹੁੰਦੇ ਹੋ? ਅੱਜ ਬਲਵੰਤ ਸਿੰਘ ਜੀ ਆਪਣੇ ਚੋਣ ਮੈਦਾਨ ਦੇ ਵਿੱਚ ਉਤਰੇ ਨੇ।
ਹਾਂਜੀ।
ਕੀ ਕਹੋਗੇ?
ਮੈਂ ਇਹ ਕਹਿਣਾ ਚਾਹੁੰਦਾ, ਜਿਹੜੀ ਬਲਵੰਤ ਸਿੰਘ ਨੇ ਗੱਲ ਕੀਤੀ ਆ ਤੇ ਮਤਲਬ ਮੈਂ ਵੀ ਉਹ ਗੱਲ ਤੇ ਹੀ ਪਹਿਰਾ ਦਿੰਦਾ ਆਪਣੀ ਗੱਲ।
ਸਾਡੀ ਇਹ ਡਿਮਾਂਡ ਆ, ਬਲਵੰਤ ਦੀ ਜਿਹੜੀ ਗੱਲ ਕੀਤੀ ਆ ਵੀ ਉਹ ਸਾਡੀ ਪਲਾਟ ਨੌ ਲੱਗਣੇ ਚਾਹੀਦੇ। ਸਰਕਾਰਾਂ ਆਈਆਂ ਚ ਵਾਅਦੇ ਕੀਤੇ ਆ, ਨਹੀਂ ਪੂਰੇ ਹੋਏ ਅੱਜ ਤੱਕ ਕਈਆਂ ਤੋਂ। ਤੇ ਸਾਡੀ ਇਹ ਮੰਤਰੀ ਸਾਹਿਬ ਅੱਗੇ ਵੀ ਅਰਜ਼ ਆ। ਇੱਕ ਸਾਡਾ ਪ੍ਰਾਇਮਰੀ ਦਾ ਸਕੂਲ ਆ ਪੰਜਵੀਂ ਦਾ, ਬੰਸਿਆ।
ਹਾਂਜੀ ਹਾਂਜੀ ਹਾਂਜੀ
ਇਹ ਛੋਟੇ ਛੋਟੇ ਬੱਚੇ ਨੇ। ਦੇਖੋ, ਕੱਲ ਨੂੰ ਸਾਡੀ ਜ਼ਿੰਦਗੀ ਰਹੂਗੀ, ਅਸੀਂ ਦੇਖਾਂਗੇ, ਕੋਈ ਬੇਟੇ ਪੋਤੇ ਰੋਡ ਤੋਂ ਬਚਣਗੇ। ਸਾਨੂੰ ਇਹ ਅਰਜ਼ ਆ, ਪ੍ਰਾਇਮਰੀ ਦਾ ਸਕੂਲ, ਇੱਕ ਮੈਡੀਕਲ ਜਿਹੜਾ ਪੰਮੇ ਗਿਆ ਉਹ ਇੱਥੇ ਆ ਗਿਆ ਕਲੋਨੀ 'ਚ।
ਹਾਂ, ਉਹ ਵੀ ਇੱਥੇ ਆ।
ਇਹ ਦੋ ਚੀਜ਼ਾਂ ਦੀ ਮੇਰੀ ਡਿਮਾਂਡ, ਸਤਪਾਲ ਕਰਨੀ ਨਾ, ਠੀਕ ਆ, ਕਿਉਂ ਕੋ ਨਹੀਂ?
ਹਾਂਜੀ ਹਾਂਜੀ
ਹਾਂ, ਮਹੱਲੇ ਨੂੰ ਸਹੂਲਤਾਂ ਹੋਵੇ। ਕਮੇਟੀ ਦੀ ਜਗ੍ਹਾ ਪਈ ਆ, ਕਮਰੇ ਪਏ ਆ, ਜਗ੍ਹਾ ਹੈਗੀ, ਉੱਥੇ ਸਕੂਲ ਬਣਾਇਆ ਜਾਵੇ ਪ੍ਰਾਇਮਰੀ।
ਕਮੇਟੀ ਹੈਗੀ ਆ।
ਹੋਰ ਕਿਸ ਤਰ੍ਹਾਂ ਕੀ ਦੇਖਦੇ ਹੋ, ਕਿਹੜੇ ਮੁੱਦੇ ਨੇ ਵਾਰਡ ਦੇ ਵਿੱਚ, ਕਿਹੜੇ ਇਸ ਤਰ੍ਹਾਂ ਦੇ ਕੰਮ ਨੇ?
ਮੁੱਦੇ ਅੱਗੇ ਨੇ ਜਿਹੜੇ ਬੰਸ ਸਿੰਘ ਨੇ ਕਹੇ ਨਹੀਂ। ਹਾਂਜੀ।